ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਪਹੁੰਚ ਰਹੇ ਹੈ, ਪ੍ਰਨੀਤ ਕੌਰ ਦੇ ਹੱਕ ਵਿੱਚ ਇੱਕ ਰੈਲੀ ਕਰਨ ਜਾ ਰਹੇ ਹੈ, ਜਿਸ ਨੂੰ ਫਤਿਹ ਰੈਲੀ ਦਾ ਨਾਮ ਦਿੱਤਾ ਗਿਆ ਹੈ। ਪਰੰਤੂ ਜਿਵੇਂ ਹੀ ਪ੍ਰਧਾਨ ਮੰਤਰੀ ਦੀ ਪੰਜਾਬ ਫੇਰੀ ਹੁੰਦੀ ਹੈ ਤਾਂ ਬਹੁਤ ਸਾਰੀਆਂ ਚਰਚਾਵਾਂ ਇਸ ਕਰਕੇ ਦਿਖਾਈ ਦਿੰਦੀਆਂ, ਕਿਉਂਕਿ ਜਦੋਂ 2022 ਦੇ ਵਿੱਚ ਪ੍ਰਧਾਨ ਮੰਤਰੀ ਪੰਜਾਬ ਪਹੁੰਚਦੇ ਆ ਤਾਂ ਸੁਰੱਖਿਆ ਬ੍ਰੀਚ ਦਾ ਮਾਮਲਾ ਵੀ ਸਾਹਮਣੇ ਆਇਆ ਸੀ, ਜਿਸ ਕਰਕੇ ਹੁਣ ਸਖਤ ਸੁਰੱਖਿਆ ਪ੍ਰਬੰਧ ਪਟਿਆਲਾ ਦੇ ਵਿੱਚ ਦਿਖਾਈ ਦੇ ਰਿਹਾ, ਕਿਉਂਕਿ ਪਟਿਆਲਾ ਦੇ ਵਿੱਚ ਰੈਲੀ ਕਰਨ ਤੋਂ ਬਾਅਦ ਹਜੇ ਹੋਰ ਦੋ ਜ਼ਿਲ੍ਹਿਆਂ ਦੇ ਵਿੱਚ ਵੀ ਪ੍ਰਧਾਨ ਮੰਤਰੀ ਨੇ ਜਾਣਾ ਹੈ। ਪਰੰਤੂ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਪੁਲਿਸ ਦਬਾਅ ਦੇ ਵਿੱਚ ਕਿਉਂ ਹੈ, ਜਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੀ ਚੁਣੌਤੀ ਦੇ ਵਿੱਚੋਂ ਪੰਜਾਬ ਪੁਲਿਸ ਨੂੰ ਲੰਘਣਾ ਪੈਂਦਾ ਹੈ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਲੰਘਣਾ ਪੈਂਦਾ ਹੈ, ਤਾਂ ਕਹਿ ਸਕਦੇ ਹਾਂ ਕਿ ਵੱਡੇ ਨਤੀਜੇ ਜਾਂ ਕਹਿ ਸਕਦੇ ਹਾਂ ਕਿ ਖਮਿਆਜਾ ਭੁਗਤਣਾ ਪਿਆ ਸੀ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੂੰ ਜਦੋਂ ਪੀਐਮ ਮੋਦੀ ਪੰਜਾਬ ਪਹੁੰਚਦੇ ਆ। ਤਾਂ ਉਸ ਦੇ ਵਿੱਚ ਇੱਕ ਐਸਪੀ, ਦੋ ਡੀਐਸਪੀ ਤਾਂ ਹੋਰ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੂੰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਹੁਣ ਤੱਕ ਬਹੁਤ ਸਾਰੇ ਪੁਲਿਸ ਅਧਿਕਾਰੀ ਜਿਹੜੇ ਆ ਉਹ ਕੇਂਦਰੀ ਏਜੰਸੀਆਂ ਦੀ ਰਡਾਰ ਤੇ ਦਿਖਾਈ ਦਿੰਦੇ ਆ। ਤਾਂ ਹੁਣ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਆ ਪਟਿਆਲਾ ਦੇ ਵਿੱਚ ਦਿਖਾਈ ਦਿੱਤੇ ਆ। ਤਾਂ ਇਹ ਵੀ ਦੇਖਣਾ ਹੋਏਗਾ ਕਿ ਪ੍ਰਧਾਨ ਮੰਤਰੀ ਜਦੋਂ ਪੰਜਾਬ ਪਹੁੰਚਦੇ ਆ, ਪਟਿਆਲਾ ਪਹੁੰਚਦੇ ਆ, ਤਾਂ ਪ੍ਰਨੀਤ ਕੌਰ ਦੀ ਜਿੱਤ ਦਾ ਰਾਹ ਕਿੰਨਾ ਕੁ ਆਸਾਨ ਕਰਦੇ ਆ, ਉਹਨਾਂ ਦੀ ਜਿੱਤ ਦਾ ਰਾਹ ਕਿਸ ਤਰ੍ਹਾਂ ਪੱਧਰਾ ਹੋ ਸਕਦਾ ਹੈ। ਤਾਂ ਹੁਣ ਜਦੋਂ ਲੋਕ ਸਭਾ ਚੋਣਾਂ ਦੇਸ਼ ਦੇ ਵਿੱਚ ਹੋ ਰਹੀਆਂ ਤਾਂ ਕਿਸਾਨਾਂ ਦੀ ਮਹਾਪੰਚਾਇਤ ਹੋ ਰਹੀ ਹੈ, ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਵਿਖਾਈ ਦੇ ਰਹੇ ਆ। ਤਾਂ ਜਿਸ ਤਰ੍ਹਾਂ ਹੁਣ ਮਹਾਪੰਚਾਇਤ ਹੋਈ ਹੈ ਤਾਂ ਕਾਲੇ ਝੰਡੇ ਲਹਿਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਮੋਦੀ ਦੇ ਆਉਣ ਦੇ ਵਿਰੋਧ ਦੀ ਗੱਲ ਕੀਤੀ ਜਾ ਰਹੀ ਹੈ। ਕਿਸਾਨ ਜਥੇਬੰਦੀਆਂ, ਕਿਸਾਨ ਸੰਗਠਨ ਇੱਕ ਰਣਨੀਤੀ ਉਲੀਕਦੇ ਜਾ ਰਹੇ ਆ। ਕਿਹਾ ਜਾ ਰਿਹਾ ਕਿ ਜੇ ਪ੍ਰਧਾਨ ਮੰਤਰੀ ਪੰਜਾਬ ਆ ਰਹੇ ਆ ਜਾਂ ਕਿਸਾਨਾਂ ਨੂੰ ਦਿੱਲੀ ਜਾਣ ਤੱਕ ਨਹੀਂ ਦਿੱਤਾ ਗਿਆ, ਤਾਂ ਹੁਣ ਕਿਸਾਨ ਵੀ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਦਾ ਵਿਰੋਧ ਇਸ ਕਰਕੇ ਕਰਨਾ ਚਾਹੁੰਦੇ ਆ ਕਿ ਉਹਨਾਂ ਦੀ ਪੰਜਾਬ ਫੇਰੀ ਹੈ, ਤਾਂ ਜੇ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਗਿਆ ਤਾਂ ਪ੍ਰਧਾਨ ਮੰਤਰੀ ਦੀ ਫੇਰੀ ਦਾ ਵਿਰੋਧ ਜਿਹੜਾ ਹੈ ਉਹ ਕਿਸਾਨ ਕਰ ਸਕਦੇ ਆ। ਐਮਐਸਪੀ ਸਮੇਤ ਬਹੁਤ ਸਾਰੀਆਂ ਕਿਸਾਨੀ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਜਿਹੜੇ ਆ ਕਿਸਾਨ ਸੰਗਠਨ ਸੰਘਰਸ਼ ਰਹਿੰਦੇ ਆ। ਤਾਂ ਪੀਐਮ ਮੋਦੀ ਦਾ ਵਿਰੋਧ ਜਿਹੜਾ ਹੈ ਉਹ ਕਾਲੇ ਝੰਡਿਆਂ ਦੇ ਨਾਲ ਕੀਤਾ ਜਾਏਗਾ। ਪਰੰਤੂ ਜਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਜਿਹੜੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੀਤੇ ਗਏ ਆ, ਤਾਂ ਦੱਸਿਆ ਜਾਂਦਾ ਕਿ ਫੋਰ ਲੇਅਰਿੰਗ ਦੀ ਬੈਰੀਕੇਡਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਰ ਪੱਖ ਤੋਂ ਜਿਹੜੀ ਹੈ ਸ਼ਹਿਰ ਦੇ ਜਿਹੜੇ ਇੱਕ ਰੂਟ ਤਿਆਰ ਕੀਤੇ ਗਏ ਆ ਕਿ ਕਿੱਥੇ ਸਿੰਗਲ ਲਾਈਨ ਦੇ ਵਿੱਚ ਜਿਹੜੀ ਟ੍ਰੈਫਿਕ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਜਾਂ ਸ਼ਹਿਰ ਨੂੰ ਐਂਟਰ ਕਰਨ ਵਾਲੇ ਜਿਹੜੇ ਮੁੱਖ ਦਰਵਾਜ਼ੇ ਹੈ ਜਾਂ ਦਾਖਲਾ ਹੁੰਦਾ ਹੈ ਤਾਂ ਉਹਨਾਂ ਦੇ ਰੂਟ ਕਿਸ ਤਰ੍ਹਾਂ ਬੰਦ ਕਰ ਦਿੱਤੇ ਗਏ ਆ। ਤਾਂ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਦੇਖਣ ਨੂੰ ਮਿਲੇ ਆ। ਤਾਂ ਇਸ ਦੇ ਨਾਲ ਅਜਿਹੀ ਖਬਰ ਦਾ ਜ਼ਿਕਰ ਵੀ ਕਰਾਂਗੇ, ਜਦੋਂ ਸਾਬਕਾ ਡੀਜੀਪੀ ਵੀਰੇਸ਼ ਕੁਮਾਰ ਭਾਵੜਾ, ਉਹਨਾਂ ਨੇ ਹਾਈ ਕੋਰਟ ਵੱਲ ਇਸ ਕਰਕੇ ਰੁਖ ਕੀਤਾ ਕਿ ਕੁਝ ਖੁਲਾਸੇ ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਕੀਤੇ ਹੈ ਕਿ ਸਰਕਾਰ ਦੇ ਪੱਖ ਤੋਂ ਕਿਸ ਤਰ੍ਹਾਂ ਦੀ ਦਖਲਅੰਦਾਜ਼ੀ ਹੁੰਦੀ ਹੈ, ਗੈਰ ਕਾਨੂੰਨੀ ਜਿਹੜਾ ਦਖਲ ਹੈ ਉਹ ਕਿਸ ਤਰ੍ਹਾਂ ਪੁਲਿਸ ਅਧਿਕਾਰੀਆਂ ਤੇ ਪੁਲਿਸ ਅਫਸਰਾਂ ਤੇ ਕੀਤਾ ਜਾਂਦਾ ਹੈ। ਤਾਂ ਉਸ ਪਟੀਸ਼ਨ ਨੇ ਕਿਤੇ ਨਾ ਕਿਤੇ ਵੱਡੇ ਸਵਾਲ ਪੰਜਾਬ ਸਰਕਾਰ ਲਈ ਖੜ੍ਹੇ ਕਰ ਦਿੱਤੇ ਹੈ, ਆਮ ਆਦਮੀ ਪਾਰਟੀ ਲਈ ਮੁਸ਼ਕਲਾਂ ਖੜ੍ਹੀਆਂ ਕਰ ਦਿੱਤੀਆਂ। ਉਸ ਪਟੀਸ਼ਨ ਦੇ ਪ੍ਰਭਾਵ ਵਿੱਚ ਸਰਕਾਰ ਨੇ ਗੱਲ ਕਹੀ ਸੀ ਕਿ ਜੇ ਸਾਬਕਾ ਡੀਜੀਪੀ ਵੀਕੇ ਭਾਵਰਾ ਜੇ ਆਪਣੀ ਅਹੁਦੇ ਤੇ ਨਹੀਂ ਰਹਿਣਾ ਚਾਹੁੰਦੇ ਤਾਂ ਉਹ ਲਿਖ ਕੇ ਦੇ ਸਕਦੇ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਸ਼ਿਫਟ ਕਰਕੇ ਨਿੱਜੀ ਸਲਾਹਕਾਰ ਦੇ ਤੌਰ ਤੇ ਕਿਤੇ ਵੀ ਲਗਾਇਆ ਜਾ ਸਕਦਾ ਹੈ। ਤਾਂ ਹੁਣ ਜਿਸ ਤਰ੍ਹਾਂ ਹਾਈ ਕੋਰਟ ਵੱਲ ਵੀਕੇ ਭਾਵਰਾ ਨੇ ਰੁਖ ਕੀਤਾ ਹੈ, ਤਾਂ ਚਰਚਾਵਾਂ ਇਹ ਵੀ ਦਿਖਾਈ ਦੇ ਰਹੀਆਂ ਕਿ ਕਿਤੇ ਨਾ ਕਿਤੇ ਬਹੁਤ ਸਾਰੇ ਪੁਲਿਸ ਉੱਚ ਅਧਿਕਾਰੀ ਜਿਹੜੇ ਹੈ, ਉਹ ਸਰਕਾਰ ਦੇ ਦਬਾਅ ਦੇ ਵਿੱਚ ਹੈ। ਇਹ ਵੀ ਕਿਹਾ ਜਾਂਦਾ ਕਿ ਹਮੇਸ਼ਾ ਪੰਜਾਬ ਦੇ ਵਿੱਚ ਸਰਕਾਰ ਕਿਸੇ ਦੀ ਹੋਵੇ, ਬਿਊਰੋਕ੍ਰੇਸੀ ਦਾ ਇੱਕ ਵੱਡਾ ਪ੍ਰਭਾਵ ਸਰਕਾਰ ਤੇ ਹੁੰਦਾ ਹੈ। ਤਾਂ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਹੈ, ਤਾਂ ਕਿਤੇ ਨਾ ਕਿਤੇ ਅਫਸਰਾਂ ਨੂੰ ਦਬਾਉਣ ਵਰਗੇ ਕਦਮ, ਜਾਂ ਕਹਿ ਸਕਦੇ ਹਾਂ ਕਿ ਅਫਸਰਸ਼ਾਹੀ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਜਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਅਜਿਹੇ ਅਹੁਦਿਆਂ ਨੂੰ ਆਪਣੇ ਤਰੀਕੇ ਨਾਲ ਭਰਿਆ ਜਾ ਰਿਹਾ ਹੈ, ਅਜਿਹੇ ਅਫਸਰਾਂ ਨੂੰ ਤੈਨਾਤ ਕੀਤਾ ਜਾ ਰਿਹਾ ਹੈ ਕਿ ਤਾਂ ਕਿ ਸਰਕਾਰ ਦੀ ਪੁਸ਼ਤ ਪਨਾਹੀ ਕਰਦੇ ਵਿਖਾਈ ਦੇਣ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ, ਤਾਂ ਇੱਕ ਵੱਡਾ ਟਕਰਾਅ ਬਿਊਰੋਕ੍ਰੇਸੀ ਤੇ ਸਰਕਾਰ ਦੇ ਵਿੱਚ ਦਿਖਾਈ ਦਿੱਤਾ ਸੀ ਤੇ ਉਸ ਦਾ ਨਤੀਜਾ ਜਿਹੜਾ ਹੁਣ ਇਹ ਹੈ ਕਿ ਸਾਬਕਾ ਡੀਜੀਪੀ ਵਰੇਸ਼ ਕੁਮਾਰ ਭਾਵਰਾ ਨੇ ਹਾਈ ਕੋਰਟ ਰੁਖ ਕੀਤਾ ਹੈ। ਤਾਂ ਕਹਿ ਸਕਦੇ ਹਾਂ ਕਿ ਗੁਰਿੰਦਰ ਸਿੰਘ ਢਿੱਲੋਂ ਜਿਸ ਤਰ੍ਹਾਂ ਵੀਆਰਐਸ ਲੈ ਗਏ ਹੈ, ਜਿਸ ਤਰ੍ਹਾਂ ਪਰਮਪਾਲ ਕੌਰ ਵੀਆਰਐਸ ਲੈ ਗਏ ਹੈ, ਤਾਂ ਕਹਿ ਸਕਦੇ ਹਾਂ ਕਿ ਅਫਸਰਸ਼ਾਹੀ ਜਿਹੜੀ ਹੈ, ਉਹ ਕਿਤੇ ਨਾ ਕਿਤੇ ਸਰਕਾਰ ਦੇ ਵੱਡੇ ਪ੍ਰਭਾਵ ਦੇ ਵਿੱਚ ਹੈ। ਕੁਝ ਤਾਂ ਆਈਏਐਸ ਅਫਸਰ ਜਿਹੜੇ ਹੈ, ਉਹ ਲਗਾਤਾਰ ਸਰਕਾਰ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਇੱਕ ਕਹਿ ਸਕਦੇ ਹਾਂ ਕਿ ਜਦੋਂ ਬਹੁਤ ਸਾਰੇ ਘੁਟਾਲਿਆਂ ਦੇ ਵਿੱਚ ਆਈਏਐਸ ਅਫਸਰਾਂ ਦਾ ਜ਼ਿਕਰ ਹੋ ਰਿਹਾ ਹੈ ਜਾਂ ਆਈਏਐਸ ਅਫਸਰਾਂ ਨੂੰ ਬਦਲਣ ਦਾ ਜ਼ਿਕਰ ਹੁੰਦਾ ਹੈ, ਕਿਉਂਕਿ ਮਨ ਮਰਜ਼ੀਆਂ ਦੀਆਂ ਜਿਹੜੀਆਂ ਸੀਟਾਂ ਤੇ ਅਫਸਰ ਤੈਨਾਤ ਕੀਤੇ ਜਾਂਦੇ ਆ, ਤਾਂ ਉਸ ਨੂੰ ਵੇਖ ਕੇ ਵੀ ਕਿਤੇ ਨਾ ਕਿਤੇ ਜਿਹੜੀ ਇੱਕ ਲੌਬੀ ਹੈ, ਆਈਏਐਸ ਲੌਬੀ ਜਿਹੜੀ ਹੈ, ਉਹ ਸਰਕਾਰ ਦੇ ਖਿਲਾਫ ਖੜੀ ਹੁੰਦੀ ਵਿਖਾਈ ਦਿੱਤੀ ਹੈ। ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਸੰਭਾਲੀ ਹੈ, ਤਾਂ ਅਫਸਰਸ਼ਾਹੀ ਤੇ ਸਰਕਾਰ ਦੇ ਵਿਚਾਲੇ ਇੱਕ ਵੱਡਾ ਟਕਰਾਅ ਦਿਖਾਈ ਦਿੱਤਾ ਹੈ। ਤਾਂ ਕਹਿ ਸਕਦੇ ਹਾਂ ਕਿ ਚਾਹੇ ਪੰਚਾਇਤਾਂ ਦੇ ਮਸਲੇ ਤੇ, ਚਾਹੇ ਨਾਇਬ ਤਹਿਸੀਲਦਾਰ, ਤਹਿਸੀਲਦਾਰਾਂ ਦੇ ਮਸਲੇ ਤੇ ਕਿਤੇ ਨਾ ਕਿਤੇ ਸਰਕਾਰ ਟਕਰਾਅ ਦੇ ਵਿੱਚ ਰਹੀ ਹੈ। ਪੰਚਾਇਤੀ ਜਿਹੜਾ ਮਹਿਕਮਾ ਹੈ, ਉਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਵਿਰੋਧ ਕਿਹੜਾ ਸਰਕਾਰ ਦੇ ਪ੍ਰਤੀ ਕਰਦਾ ਨਜ਼ਰ ਆਉਂਦਾ ਹੈ। ਤਾਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਦੀਆਂ ਤਬਦੀਲੀਆਂ ਜਾਂ ਜਿਸ ਤਰ੍ਹਾਂ ਦਾ ਜ਼ਿਕਰ ਸਾਬਕਾ ਡੀਜੀਪੀ ਨੇ ਆਪਣੀ ਪਟੀਸ਼ਨ ਦੇ ਵਿੱਚ ਕੀਤਾ ਹੈ ਕਿ ਕਿਸ ਤਰ੍ਹਾਂ ਗੈਰ ਸਿਆਸੀ ਦਖਲ ਦੇ ਕੇ ਉਹਨਾਂ ਤੋਂ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਪੰਜਾਬ ਤੋਂ ਬਾਹਰ ਹੋਰ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਕੰਮ ਕਰਨ ਲਈ ਕਿਹਾ ਜਾਂਦਾ ਹੈ, ਸਿੱਧੇ ਅਸਿੱਧੇ ਢੰਗ ਜਿਹੜੇ ਸਰਕਾਰ ਵਾਲੇ ਪੱਖ ਤੋਂ ਲਏ ਜਾਂਦੇ ਆ ਕੰਮ, ਉਹਨਾਂ ਦਾ ਜ਼ਿਕਰ ਵੀ ਉਹਨਾਂ ਨੇ ਕੀਤਾ ਹੈ ਕਿ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ, ਉਹ ਇਸ ਪ੍ਰਭਾਵ ਦੇ ਵਿੱਚ ਰਹਿੰਦੀ ਹੈ ਕਿ ਅਫਸਰਸ਼ਾਹੀ ਤੋਂ ਕਿਸ ਤਰ੍ਹਾਂ ਕੰਮ ਕਰਵਾਉਣਾ ਹੈ। ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਕੁਝ ਪਰਚੇ ਅਜਿਹੇ ਸਿਆਸੀ ਬੰਦਿਆਂ ਤੇ ਕਰਨ ਲਈ ਆਖਿਆ ਜਾ ਰਿਹਾ ਹੈ। ਤਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਡੀਜੀਪੀ ਗੌਰਵ ਯਾਦਵ ਨੂੰ ਵੀ ਪਾਰਟੀ ਬਣਾਇਆ। ਤਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਗੌਰਵ ਯਾਦਵ ਆਪਣੀ ਸੀਟ ਨੂੰ ਪੱਕਾ ਕਰਨ ਲਈ ਲੱਗੇ ਹੋਏ ਆ, ਤਾਂ ਕਹਿ ਸਕਦੇ ਹਾਂ ਕਿ ਜਿਹੜਾ ਜ਼ਿਕਰ ਸਾਬਕਾ ਡੀਜੀਪੀ ਵਰੇਸ਼ ਕੁਮਾਰ ਭਾਵਰਾ ਕਰਦੇ ਆ ਰਹੇ ਆ, ਉਸ ਦੇ ਨਾਲ ਡੀਜੀਪੀ ਗੌਰਵ ਯਾਦਵ ਦੀਆਂ ਮੁਸ਼ਕਲਾਂ ਵੀ ਕਿਤੇ ਨਾ ਕਿਤੇ ਖੜੀਆਂ ਹੋ ਸਕਦੀਆਂ। ਤਾਂ ਕਹਿ ਸਕਦੇ ਹਾਂ ਕਿ ਬੇਸ਼ੱਕ ਅਫਸਰਸ਼ਾਹੀ ਚੁੱਪ ਦਿਖਾਈ ਦੇ ਰਹੀ ਹੋਵੇ, ਪਰੰਤੂ ਕਿਤੇ ਨਾ ਕਿਤੇ ਸਰਕਾਰ ਕਿਸੇ ਦੀ ਵੀ ਰਹੀ ਹੋਵੇ ਤਾਂ ਅਫਸਰਸ਼ਾਹੀ ਦਾ ਵੱਡਾ ਪ੍ਰਭਾਵ ਰਿਹਾ ਹੈ। ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅਫਸਰਸ਼ਾਹੀ ਹੈ, ਉਹ ਕਿਸੇ ਵੀ ਤਰ੍ਹਾਂ ਦੇ ਦਬਾਅ ਵਿੱਚ ਨਹੀਂ ਰਹਿਣਾ ਚਾਹੁੰਦੀ। ਉਹ ਵੀਆਰਐਸ ਲੈਣਾ ਚਾਹੁੰਦੀ ਹੈ, ਉਹ ਸੇਵਾ ਮੁਕਤੀ ਪਹਿਲਾਂ ਚਾਹੁੰਦੀ ਹੈ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਦਾ ਦਖਲ ਹੈ ਤੇ ਸਰਕਾਰ ਦੇ ਦਖਲ ਦੇ ਕਾਰਨ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਦਿਖਾਈ ਦਿੰਦੀਆਂ ਜਾਂ ਉਹਨਾਂ ਚੁਣੌਤੀਆਂ ਦਾ ਸਾਹਮਣਾ ਕਰਦੇ ਆ, ਤਾਂ ਆਖਰ ਬਹੁਤ ਸਾਰੇ ਪੁਲਿਸ ਅਧਿਕਾਰੀ ਜਿਹੜੇ ਆ ਅਦਾਲਤਾਂ ਵੱਲ ਰੁਖ ਕਰਦੇ ਜਾ ਰਹੇ ਆ। ਹੁਣ ਜਿਵੇਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਆ, ਪਟਿਆਲਾ ਪਹੁੰਚ ਰਿਹਾ, ਤਾਂ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੂੰ ਇਸ ਕਰਕੇ ਤੈਨਾਤ ਕੀਤਾ ਗਿਆ ਹੈ, ਜਿਹੜਾ ਸਬਕ ਉਹਨਾਂ ਨੂੰ ਪਹਿਲਾਂ ਮਿਲਿਆ, ਸ਼ਾਇਦ ਉਸ ਸਬਕ ਦੇ ਵਿੱਚੋਂ ਨਾ ਲੰਘਣਾ ਪਏ। ਇਸੇ ਕਰਕੇ ਆਈਜੀ ਰੈਂਕ ਤੋਂ ਲੈ ਕੇ ਐਸਪੀ, ਡੀਐਸਪੀ ਤੇ ਬਹੁਤ ਸਾਰੇ ਪੁਲਿਸ ਅਧਿਕਾਰੀ ਜਿਹੜੇ ਆ ਉਹ ਇਸ ਵਾਰ ਪੀਐਮ ਦੀ ਜਿਹੜੀ ਫੇਰੀ ਹੈ ਉਸ ਦੇ ਮੱਦੇਨਜ਼ਰ ਤੈਨਾਤ ਕੀਤੇ ਗਏ ਆ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਅਫਸਰਸ਼ਾਹੀ ਜਿਹੜੀ ਹੈ ਦਬਾਅ ਹੇਠ ਦਿਖਾਈ ਦੇ ਰਹੀ ਹੈ ਜਾਂ ਅਫਸਰਸ਼ਾਹੀ ਤੋਂ ਕੰਮ ਲਿਆ ਜਾਂਦਾ ਹੈ, ਤਾਂ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਪ੍ਰਧਾਨ ਮੰਤਰੀ ਤਾਂ ਪਹਿਲਾਂ ਵੀ ਕਿਤੇ ਨਾ ਕਿਤੇ ਪੰਜਾਬ ਦੌਰੇ ਤੇ ਆਉਂਦੇ ਰਹੇ ਆ, ਪਰੰਤੂ ਜਿਸ ਤਰ੍ਹਾਂ ਦੀ ਘਬਰਾਹਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਮੌਕੇ ਦਿਖਾਈ ਦਿੰਦੀ ਹੈ, ਤਾਂ ਕਹਿ ਸਕਦੇ ਹਾਂ ਕਿ ਸਰਕਾਰ ਵੀ ਸਬਕ ਲੈ ਰਹੀ ਹੈ, ਪੰਜਾਬ ਪੁਲਿਸ ਦੇ ਅਧਿਕਾਰੀ ਵੀ ਸਬਕ ਲੈ ਰਹੇ ਹੈ। ਤੇ ਵੇਖਣਾ ਹੋਏਗਾ ਕਿ ਜਿਹੜੀ ਫੇਰੀ ਪ੍ਰਧਾਨ ਮੰਤਰੀ ਪਟਿਆਲਾ ਦੇ ਵਿੱਚ ਪਰਨੀਤ ਕੌਰ ਦੇ ਹੱਕ ਵਿੱਚ ਇੱਕ ਫਤਿਹ ਰੈਲੀ ਨੂੰ ਸੰਬੋਧਨ ਕਰਨ ਆ ਰਿਹਾ ਹੈ, ਤਾਂ ਉਸ ਤੋਂ ਬਾਅਦ ਪਰਨੀਤ ਕੌਰ ਲਈ ਜਿੱਤ ਦਾ ਰਾਹ ਕਿੰਨਾ ਕੁ ਆਸਾਨ ਹੁੰਦਾ ਹੈ, ਕਿਉਂਕਿ ਪਰਨੀਤ ਕੌਰ ਹਮੇਸ਼ਾ ਕਾਂਗਰਸ ਦੀ ਸੀਟ ਤੋਂ ਜਿੱਤਦੇ ਰਹੇ ਹੈ ਤੇ ਹੁਣ ਜਿਵੇਂ ਭਾਜਪਾ ਦੇ ਵਿੱਚ ਉਹਨਾਂ ਨੇ ਦਾਖਲਾ ਲਿਆ, ਐਡਮਿਸ਼ਨ ਲਈ ਹੈ, ਤਾਂ ਇੱਕ ਕਹਿ ਸਕਦੇ ਹਾਂ ਕਿ ਵੱਡੀਆਂ ਚੁਣੌਤੀਆਂ ਪਰਨੀਤ ਕੌਰ ਦੇ ਅੱਗੇ ਵੀ ਨੇ। ਪਰ ਵੇਖਣਾ ਹੋਏਗਾ ਕਿ ਪ੍ਰਧਾਨ ਮੰਤਰੀ ਦੀਆਂ ਫੇਰੀਆਂ ਦੇ ਨਾਲ ਭਾਜਪਾ ਦੇ ਜਿਹੜੇ ਪੰਜਾਬ ਦੇ ਵਿੱਚ 13 ਦੇ ਕਰੀਬ ਉਮੀਦਵਾਰ ਚੋਣਾਂ ਲੜ ਰਹੇ ਹੈ, ਤਾਂ ਉਹਨਾਂ ਦੀ ਜਿੱਤ ਨੂੰ ਕਿਸ ਤਰ੍ਹਾਂ ਆਸਾਨ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਕੈਮਰਾਮੈਨ ਅਮਰਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।